ਅੱਜ ਦੀ ਇਸ ਸਪੈਸ ਵਾਰਤਾ ਦੇ ਵਿੱਚ ਦੋਸਤੋ ਜਿਵੇਂ ਤੁਸੀਂ ਦੇਖ ਰਹੇ ਹੋ ਪਿਛਲੇ ਦਿਨੀ ਕਾਰਪੋਰੇਸ਼ਨ ਦੇ ਚੋਣ ਹੋ ਕੇ ਗਏ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਸੀ ਲਗਾਤਾਰ ਉਹਦੇ ਖਿਲਾਫ ਆਵਾਜ਼ ਚੱਕਦੇ ਆ ਰਹੇ ਹਾਂ ਜਿਸ ਢੰਗ ਦੇ ਨਾਲ ਇਹ ਕਾਰਪੋਰੇਸ਼ਨ ਦੇ ਚੋਣ ਪੰਜਾਬ 'ਚ ਹੋਏ ਮੈਂ ਸੋਚਦਾ ਹਾਂ ਵੀ ਹਿੰਦੁਸਤਾਨ ਦਾ ਕੋਈ ਪਿਛੜੇ ਤੋਂ ਪਿਛੜਿਆ ਸੂਬਾ ਵੀ ਉਹਦੇ ਵਿੱਚ ਵੀ ਕਦੇ ਇਸ ਦੁਰਗਤੀ ਦੇ ਨਾਲ ਲੋਕਾਂ ਦੇ ਮਤਾਂ ਦਾ ਵੋਟ ਦਾ ਅਧਿਕਾਰ ਪਾਣ ਦੇ ਹੱਕ ਨੂੰ ਛੀਨਣ ਦਾ ਕੰਮ ਅੱਜ ਤੱਕ ਨਹੀਂ ਹੋਇਆ ਜਿਸ ਤੰਗ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਵਤੀਰਾ ਹੋਇਆ ਬੂਥ ਕੈਪਚਰ ਹੁੰਦੇ ਦੇਖਿਆ ਸਰਕਾਰਾਂ ਵੱਲੋਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਹੁੰਦੇ ਦੇਖਿਆ ਪਰ ਪਹਿਲੀ ਵਾਰ ਆ ਕਿ ਲੋਕਾਂ ਨੂੰ ਵੋਟਾਂ ਪਾਣ ਦੇ ਹੱਕ ਤੋਂ ਵੰਚਿਤ ਕੀਤਾ ਗਿਆ ਇਹ ਪੰਜਾਬ ਦੇ ਵਿੱਚ ਹੋਇਆ ਉਹ ਸਰਕਾਰ ਨੇ ਕੀਤਾ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਲੈ ਕੇ ਆਵਾਂਗੇ ਜਿਹੜੇ ਸੰਵਿਧਾਨ ਦੇ ਬਹੁਤ ਵੱਡੇ ਰક્ષਕ ਬਣਨ ਦਾ ਨਾਟਕ ਕਰਦੇ ਸੀ ਮੈਂ ਸ਼ੁਰੂਆਤ ਕਰਦਾ ਕਾਰਪੋਰੇਸ਼ਨ ਚੋਣਾਂ ਜਿਹੜੇ ਅੱਜ ਤੋਂ 2 ਸਾਲ ਪਹਿਲਾਂ ਲਗਭਗ ਮਾਰਚ ਤੱਕ ਫਰਵਰੀ ਦੇ ਵਿੱਚ 2023 ਚ ਜਿਹਦੀ ਮਿਆਦ ਖਤਮ ਹੋ ਗਈ ਸੀ ਉਸ ਵੇਲੇ ਹੋਵੇਂ ਸੀ ਲੇਕਿਨ ਉਹਨੂੰ ਲਗਾਤਾਰ ਡਿਲੇ ਕੀਤਾ ਗਿਆ ਡਿਲੀਮਿਟੇਸ਼ਨ ਦੇ ਨਾਂ ਤੇ ਵਾਡਾਂ ਦੀ ਨਵੀਂ ਹੱਦਬੰਦੀ ਦੇ ਨਾਂ ਦੇ ਉੱਤੇ ਪ੍ਰਯਾਸ ਕੀਤੇ ਗਏ ਔਰ ਜਦੋਂ ਪਟਾਰਾ ਖੁੱਲਿਆ ਤਾਂ ਉਹੀ 95 ਦੇ 95 ਵਾਡਾਂ ਦਾ ਅੱਗੇ ਪਿੱਛੇ ਕਰਕੇ ਨਕਸ਼ਾ ਜਾਰੀ ਕਰਤਾ ਗਿਆ ਲੋਕਾਂ ਵੱਲੋਂ ਇਤਰਾਜ਼ ਵੀ ਦਿੱਤੇ ਗਏ ਸਾਰਾ ਕੁਝ ਹੋਇਆ ਵੋਟਰ ਸੂਚੀਆਂ ਆਈਆਂ ਅਸੀਂ ਉਹਨਾਂ ਤੇ ਵੀ ਇਤਰਾਜ਼ ਦਿੱਤੇ ਤਾਂ ਉਹ ਵੋਟਰ ਸੂਚੀਆਂ ਚ ਉਹਨਾਂ ਨੇ ਪਹਿਲਾ ਸਪਲੀਮੈਂਟਰੀ ਉਹਨਾਂ ਦੇ ਅਤਰਾਜਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਉਹ ਪਹਿਲੀ ਵੋਟਰ ਸੂਚੀ ਜਾਰੀ ਕੀਤੀ 2023 ਚ ਉਸ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਲਗਾਤਾਰ ਫੇਰ ਠੰਡੇ ਵਸਤੇ ਚ ਪਾਤਾ ਕੋਈ ਇਲੈਕਸ਼ਨ ਹੋਣ ਦੇ ਅਸਾਰ ਦੂਰ ਦੂਰ ਤੱਕ ਨਜ਼ਰ ਨਹੀਂ ਆਏ ਇਸ ਦਰਮਿਆਨ ਲੋਕ ਸਭਾ ਦੇ ਚੋਣ ਆ ਗਏ ਬੜੇ ਵਧੀਆ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਦੇ ਚੋਣ ਹੋਏ ਸਭ ਨੇ ਆਪਣੇ ਵੋਟਾਂ ਦਾ ਪ੍ਰਯੋਗ ਕੀਤਾ ਔਰ ਫੇਰ ਵੀ ਸਰਕਾਰ ਨੂੰ ਯਾਦ ਨਹੀਂ ਆਇਆ ਕਿ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਕਰਵਾਣੇ ਨੇ ਮਾਨਣੀਆਂ ਉੱਚ ਅਦਾਲੀਆਂ ਵੱਲੋਂ ਹਾਈ ਕੋਰਟ ਵੱਲੋਂ ਜਦੋਂ ਆਦੇਸ਼ ਦਿੱਤੇ ਗਏ ਸ਼ਕਤੀ ਦਾ ਵਤੀਰਾ ਰੂਪ ਬਣਾਇਆ ਗਿਆ ਉਹ ਤੋਂ ਬਾਅਦ ਔਰ ਸਾਫ ਸਾਫ ਹਦਾਇਤ ਜਾਰੀ ਕੀਤੀ ਗਈ ਵੀ ਪ੍ਰਾਣੀ ਵਾਰਡਬੰਦੀ ਤੇ ਕਿਉਂ ਸਰਕਾਰ ਬਹਾਨੇ ਮਾਰਦੀ ਸੀ ਕਿ ਸਾਡੇ ਕੋਲ ਹਜੇ ਡੀਲੀਮਿਟੇਸ਼ਨ ਦਾ ਨਵੀਂ ਵਾਰਡਬੰਦੀ ਕਰਨੀ ਆ ਉਹਦਾ ਕੰਮ ਅਧੂਰਾ ਤਾਂ ਹਾਈ ਕੋਰਟ ਨੇ ਸਾਫ਼-ਸਾਫ਼ ਹੁਕਮ ਦਿੱਤੇ ਕਿ ਪੁਰਾਣੀ ਵਾਰਡਬੰਦੀ ਤੇ ਚੋਣਾਂ ਕਰਾਈ ਜਾਣ ਇਹਨਾਂ ਨੂੰ ਡੇਟ ਨਾ ਕੀਤਾ ਜਾਵੇ ਅਗਰ ਤੁਸੀਂ 95 ਹੀ ਵਾਡਾਂ ਦੇ ਉੱਤੇ ਚੋਣਾਂ ਕਰਾਣੇ ਨੇ ਤਾਂ ਨਵੀਂ ਵਾਰਡਬੰਦੀ ਦੀ ਜ਼ਰੂਰਤ ਕੀ ਆ ਅਗਰ ਉਹਨੂੰ ਵਧਾਣਾ 100 ਕਰਨਾ 110 ਕਰਨਾ ਤਾਂ ਸਮਝ ਆਂਦੀ ਆ ਅਗਰ 95 ਹੀ ਰੱਖਣੇ ਆ ਤਾਂ ਤੁਹਾਡੀ ਮਾਨਸਿਕਤਾ ਸਿੱਧੀ-ਸਿੱਧੀ ਸ਼ੱਕ ਦੇ ਘੇਰੇ 'ਚ ਪਹਿਲਾਂ ਹੀ ਆਂਦੀ ਹੈ ਸਰਕਾਰ ਦੀ। ਲੇਕਿਨ ਇਹਨਾਂ ਨੇ ਫੇਰ ਮੈਂ ਸੋਚਦਾ ਵੀ ਇਹ ਇਹ ਵੀ ਹਾਈ ਕੋਰਟ ਦੇ ਉਲੰਘਣਾ ਉਹਨਾਂ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਵੀ ਉਹਨਾਂ ਨੇ ਪੁਰਾਣੀ ਵਾਰਡਬੰਦੀ ਦੀ ਬਜਾਏ ਲੁਧਿਆਣੇ ਦੇ ਵਿੱਚ ਨਵੀਂ ਵਾਰਡਬੰਦੀ ਤੇ ਇਲੈਕਸ਼ਨ ਕਰਾਏ। ਅਗਰ ਤੁਸੀਂ ਕਰਾਏ ਉਹਦੇ ਲਈ ਜਦੋਂ ਸਰਕਾਰ ਨੇ ਹਾਈ ਕੋਰਟ ਨੇ ਆਰਡਰ ਜਾਰੀ ਕੀਤੇ ਤਾਂ ਜਿਹੜੀ ਡੇਟ ਅਨਾਉਂਸ ਕੀਤੀ ਨ ਨਵੰਬਰ 2024 ਚ ਜਿਹੜੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ ਉਹਦੇ ਤੇ 25 ਨਵੰਬਰ ਤੱਕ ਇਤਰਾਜ਼ ਮੰਗੇ ਗਏ 25 ਨਵੰਬਰ ਤੱਕ ਜਿਆਦਾ ਤੋਂ ਜਿਆਦਾ ਲੋਕਾਂ ਵੱਲੋਂ ਇਤਰਾਜ਼ ਆਏ ਔਰ ਉਹਦੇ ਚ ਕਿਹਾ ਗਿਆ ਕਿ 7 ਦਸੰਬਰ ਤੱਕ ਫਾਈਨਲ ਵੋਟਰ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ 7 ਦਸੰਬਰ ਨਿਕਲ ਗਈ 14 ਦਸੰਬਰ ਇਲੈਕਸ਼ਨ ਲੋਕਾਂ ਦੇ ਡੇ ਕਾਗਜ਼ ਭਰਨ ਦੀ ਤਾਰੀਖ ਵੀ ਨਿਕਲ ਗਈ ਉਸ ਤੋਂ ਬਾਅਦ ਜਾ ਕੇ 3 ਸਪਲੀਮੈਂਟਰੀ ਲਿਸਟ ਜਾਰੀ ਕੀਤੀ ਗਈ ਕੰਪਲੀਟ ਵੋਟਰ ਸੂਚੀ ਫੇਰ ਵੀ ਨਹੀਂ ਜਾਰੀ ਕੀਤੀ ਜਿਹਦਾ ਨਤੀਜਾ ਕੀ ਹੋਇਆ ਉਹ ਸਾਰੇ ਲੋਕ ਤਾਂ ਆਪਣਾ ਨੋਮੀਨੇਸ਼ਨ ਭਰਨ ਤੋਂ ਵੰਚਤ ਰਹਿ ਗਏ ਜਿਹੜੇ ਚੋਣਾਂ ਲੜਨ ਦੇ ਇੱਛੁਕ ਸੀਗੇ ਉਹਨਾਂ ਚ 4 ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿੱਧੇ ਸਿੱਧੇ ਜੇਤੂ ਸੀ ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਸੀਗਾ ਉਹ ਚਾਰ ਲੋਕ ਆਪਣਾ ਨਾਮੀਨੇਸ਼ਨ ਫਾਈਲ ਕਰਨ ਤੋਂ ਵਾਂਝਿਤ ਰਹਿ ਗਏ ਉਹ ਲੋਕ ਜਿਹੜੇ ਕੋਈ ਪੂਰਵ ਕਾਉਂਸਲਰ ਰਹੇ ਹੋਣ ਸ਼ਹਿਰ ਦੇ ਰਿਪਿਊਟਡ ਹਸਤੀਆਂ ਹੋਣ ਐਸੇ ਲੋਕਾਂ ਦੀ ਵੋਟ ਨਾ ਹੋਵੇ ਇਹ ਪੋਸਿਬਲ ਹੈ ਬੜਾ ਵੱਡਾ ਸਵਾਲੀਆ ਨਿਸ਼ਾਨ ਉਸ ਵੇਲੇ ਵੀ ਲੱਗਿਆ ਸੀ ਉਸ ਵੇਲੇ ਵੀ ਆਵਾਜ਼ ਚੱਕੀ ਪਰ ਅਫਸੋਸ ਉਸ ਵੇਲੇ ਹੋਇਆ ਕਿ ਚੋਣਾਂ 21 ਤਰੀਕ ਨੂੰ ਹੋ ਗਏ ਚੁਣਾਵਾ ਤੱਕ ਵੀ ਕੋਈ VOTER ਸੂਚੀ ਫਾਈਨਲ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ ਸਪਲੀਮੈਂਟਰੀਆਂ ਦੇ ਆਧਾਰ ਦੇ ਉੱਤੇ ਤਿੰਨ ਤਿੰਨ ਅਲੱਗ-ਅਲੱਗ VOTER ਸੂਚੀਆਂ ਸਾਹਮਣੇ ਆਈਆਂ ਤੁਸੀਂ ਦੇਖਿਆ ਹੋਣਾ ਤੁਸੀਂ ਸਾਰੇ ਬਾਡਾਂ 'ਚ ਘੁੰਮੇ ਹੋ ਕਿਉਂਕਿ ਡੈਮੋਕ੍ਰੇਸੀ ਨੂੰ ਜ਼ਿੰਦਾ ਰੱਖਣ 'ਚ ਡੈਮੋਕ੍ਰੇਸੀ ਨੂੰ ਚਲਾਉਣ 'ਚ ਪਬਲਿਕ ਦੀ ਆਵਾਜ਼ ਉੱਤੇ ਚੱਕਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਤੋਡਾ ਹੋ ਰੋਲ ਹੁਣ ਵੀ ਰਹਿਣ ਵਾਲਾ ਕਿ ਤੁਸੀਂ ਘੁੰਮੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਸੀ ਜਿਹੜੇ ਲੋਕ ਲਗਾਤਾਰ 10 10 20 20 ਸਾਲ ਤੋਂ ਕਈ ਕਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸੀ ਰਹੀਆਂ ਤਿੰਨ ਤਿੰਨ ਵੋਟਰ ਸੂਚੀਆਂ ਸੀ ਇੱਕ ਵੋਟਰ ਸੂਚੀ ਅੰਦਰ ਪ੍ਰੋਵਾਈਡਿੰਗ ਆਫਸਰਾਂ ਕੋਲ ਸੀ ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜੁੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ ਉਹ ਕਹਿੰਦੇ ਸੀ ਇਹ ਟੋਡੀ ਵੋਟ ਇੱਥੇ ਨਹੀਂ ਹੈਗੀ ਸਮਝ ਆਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ ਤੇ ਵੋਟ ਕਿੱਥੇ ਗਈ ਹੈ ਦੱਸਣਾ ਕਿਨੇ ਆ ਇੱਕ ਵੋਟਰ ਨੂੰ ਇਸ ਗੱਲ ਦੇ ਬਾਰੇ ਦੱਸਣ ਦਾ ਵੀ ਉਹਨੂੰ ਪੁੱਛਣ ਦਾ ਹੱਕ ਵੀ ਆ ਔਰ ਤੋਂ ਸਰਕਾਰ ਨੂੰ ਦੱਸਣਾ ਫਰਜ਼ ਵੀ ਆ ਦੇ ਕਿਨੋਂ ਕਿਸੇ ਨੇ ਨਹੀਂ ਦੱਸਿਆ ਤੁਹਾਡੀ ਵੋਟ ਕਿੱਥੇ ਆ ਔਰ ਲੁਧਿਆਣੇ ਦਾ 1.5 ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਿਆ ਕਿੱਡਾ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਸਰਕਾਰ ਦੀ ਕਾਰਜਵਾਰੀ ਤੇ ਹੁਣ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ ਇਹ ਗੱਲ ਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ ਇਹਨਾਂ ਗੱਲਾਂ ਨੂੰ ਅਲੱਗ-ਅਲੱਗ ਪੋਲਿਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੇ ਉਠਾਇਆ ਤੁਸੀਂ ਮੀਡੀਆ ਨੇ ਵੀ ਉਠਾਇਆ ਔਰ ਕੱਲ ਮੌਜੂਦਾ ਪਾਰਟੀ ਦੇ ਦੋ ਐਮਐਲਏ ਸਹਿਬਾਨਾ ਨੇ ਵੀ ਇਸ ਗੱਲ ਨੂੰ ਸੈਕੰਡ ਕੀਤਾ ਕਿ ਵੋਟਰ ਸੂਚੀਆਂ ਕੰਪਲੀਟ ਨਹੀਂ ਸੀ ਉਹਨਾਂ 'ਚ ਗੜਬੜ ਸੀ ਹੁਣ ਛੱਜ ਤਾਂ ਬੋਲੇ ਤਾਂ ਛਣੇ ਕਿਉਂ ਬੋਲੇ ਅਗਰ ਅਸੀਂ ਕੋਈ ਗੱਲ ਕਹਿੰਨੇ ਆ ਤਾਂ ਉਸ ਗੱਲ ਨੂੰ ਉਹਨਾਂ ਦੇ ਐਮਐਲਏ ਵੀ ਚੱਕਦੇ ਹੁੰਦੇ ਨੇ ਤਾਂ ਜਵਾਬ ਦੇ ਕਿਦੀ ਆ ਅੱਜ ਤੁਹਾਡਾ ਤੁਹਾਡੇ ਨਾਲ ਮਿਲਣ ਦਾ ਤੁਹਾਡੇ ਨਾਲ ਬੈਠਣ ਦਾ ਗੱਲ ਕਰਨ ਦਾ ਸਾਡਾ ਮੇਲ ਮਕਸਦ ਇਹ ਹੈ ਕਿ ਜਦੋਂ ਇਸ ਤੰਗ ਦੇ ਨਾਲ ਇਸ ਤਰ ਦੇ ਉੱਤੇ ਐਡੀ ਵੱਡੀ ਕਪਲੇਵਾਜੀ ਹੋ ਗਈ ਤਾਂ ਕੀ ਇਹਨਾਂ ਨੂੰ ਚੋਣਾਂ ਮੰਨਣ ਦਾ ਅਧਿਕਾਰ ਹੈ ਕੀ ਅਸੀਂ ਕਹਿ ਸਕਦੇ ਹਾਂ ਵੀ ਇਹ ਚੋਣ ਫੇਰ ਤੰਗ ਦੇ ਨਾਲ ਹੋਏ ਨਹੀਂ ਕੀ ਇਹ ਚੋਣ ਜਨਤਾ ਦਾ ਵਾਕਈ ਮਤਾਦਾਰ ਦਾ ਪਯੋਗ ਹੋ ਕੇ ਬਣੇ ਨੇ ਜਾਂ ਸਰਕਾਰ ਨੇ ਉਹੀ ਕੰਮ ਕੀਤਾ ਅਗਰ ਜਿਹੜੇ ਮਕਸਦ ਦੇ ਲਈ ਇਹ ਸਰਕਾਰ ਨੇ ਚੋਣ ਕਰਾਏ ਉਹ ਫੇਰ ਵੀ ਉਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਪਾਈ ਉਹਨਾਂ ਨੂੰ ਕਲੀਅਰ ਬਹੁਮਤ ਨਹੀਂ ਮਿਲਿਆ ਜਿਸ ਦੇ ਲਈ ਉਹਨਾਂ ਨੇ ਏਡੀ ਵੱਡੀ ਕਪਲੇਵਾਜੀ ਕੀਤੀ ਅਗਰ ਬਹੁਮਤ ਨਹੀਂ ਮਿਲਿਆ ਤਾਂ ਹੁਣ ਅੱਜ ਦੌਰ ਕੀ ਚੱਲ ਰਿਹਾ ਤੁਸੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਕੌਂਸਲਰ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਜਨਰਤਾ ਲਈ ਦੇ ਡਰ ਤੋਂ ਆਮ ਆਦਮੀ ਪਾਰਟੀ ਦਾ ਸੋਪਾ ਪਾ ਤਾ ਗਿਆ ਕੱਲ ਜਿਸ ਤੰਗ ਦੇ ਨਾਲ ਇੱਕ ਕਾਂਗਰਸ ਦੇ ਐਮਐਲਏ ਨੂੰ ਤਿੰਨ ਵਾਰੀ ਜੁਆਇਨਿੰਗ ਰੀਜੁਆਇਨਿੰਗ ਜੁਆਇਨਿੰਗ ਰੀਜੁਆਇਨਿੰਗ ਦਾ ਖੇਡ ਖੇਡਿਆ ਗਿਆ ਇਹ ਕੀ ਸਾਬਤ ਕਰਦਾ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਦੇ ਲਈ ਅਸੀਂ ਬਦਲਾਅ ਦੇ ਲਈ ਕੰਮ ਕਰਦੇ ਆ ਜਿਹੜੇ ਇਹ ਪੈਸੇ ਦੇ ਬਲ ਤੇ ਬਹੁਬਲ ਦੇ ਬਲ ਤੇ ਸਰਕਾਰ ਦੇ ਸਤਾ ਦੇ ਡਰ ਤੇ ਬਲ ਤੇ ਹਰ ਤਰੀਕੇ ਦੇ ਨਾਲ ਜੇ ਲੋਕ ਮੇਰੀ ਹੱਤਿਆਨਾ ਚਾਹੁੰਦੇ ਨੇ ਇਹ ਲੋਕ ਚਾਹੁੰਦੇ ਨੇ ਵੇ ਕੋਈ ਵੀ ਤਰੀਕਾ ਹੋਵੇ ਮੇਰਾ ਅਸੀਂ ਆਮ ਆਦਮੀ ਪਾਰਟੀ ਦਾ ਬਣਾਈਏ ਉਹਦੇ ਲਈ ਸਾਨੂੰ ਕਿਸੇ ਵੀ ਸਤਰ ਤੱਕ ਥੱਲੇ ਤੱਕ ਜਾਣਾ ਪਵੇ ਤਾਂ ਅਸੀਂ ਜਾਣਦੇ ਲਈ ਇਹ ਲੋਕ ਕੋਈ ਵੀ ਉੱਚਾ ਅਸਕੰਡਾ ਬਣਾ ਰਹੇ ਨੇ ਔਰ ਮੇਰੀ ਕੁਝ ਕੌਂਸਲਰਾਂ ਨਾਲ ਜਿਹੜੀ ਗੱਲ ਹੋਈ ਭਾਰਤੀ ਜਨਤਾ ਪਾਰਟੀ ਦੇ ਜਿੱਤੇ ਹੋਏ ਕੌਂਸਲਰਾਂ ਜਾਂ ਅਦਰ ਪਾਰਟੀਆਂ ਦੇ ਉਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲਾ ਰਹੇ ਨੇ ਵੀ ਅਸੀਂ ਕਿਹੜੀ ਗਲਤੀ ਕਰ ਲਈ ਇਲੈਕਸ਼ਨ ਲੜ ਕੇ ਇਕ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਸਰਕਾਰ ਦੇ ਵਿੱਚ ਜਿਸ ਢੰਗ ਦੇ ਨਾਲ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ ਉਹਨਾਂ ਨੂੰ ਡਰਾਇਆ ਜਾ ਰਿਹਾ ਤੁਹਾਡੇ ਤੇ ਪਰਚਾ ਕਰ ਦਾਂਗੇ ਜਿੰਨੇ ਪੈਸੇ ਲੈਣੇ ਹਨ ਲੈ ਲਓ ਤੁਹਾਨੂੰ ਪੈਸੇ ਦੀ ਆਫਰ ਹੈ ਤੁਹਾਨੂੰ ਪਦਵੀ ਦੀ ਆਫਰ ਹੈ ਤੁਹਾਨੂੰ ਚੇਅਰਮੈਨ ਬਣਾ ਦਾਂਗੇ ਤੁਹਾਨੂੰ ਡਿਪਟੀ ਮੇਅਰ ਬਣਾ ਦਾਂਗੇ ਹਰ ਉਹ ਹਥਕੰਡਾ ਬਣਾਇਆ ਜਾ ਰਿਹਾ ਜੇ ਤੁਸੀਂ ਗੱਲ ਨਹੀਂ ਮੰਨੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੇਸ ਵਿੱਚ ਫਸਾ ਦਾਂਗੇ ਕਾਉਂਸਲਰਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਦੇ ਵਿੱਚ ਬਹੁਤ ਸਾਰੀ ਇਹ ਐਮਐਲਏ ਮੰਤਰੀ ਸਹਿਬਾਨ ਇਹ ਤਾਂ ਲੱਗੇ ਲੱਗੇ ਨੇ ਨਾਲ ਬੜਾ ਅਫਸੋਸ ਆ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਵਿੱਚ ਆਉਣਾ ਰੋਲ ਅਦਾ ਕਰ ਰਹੇ ਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੜੀ ਸਿੱਧੀ ਸਿੱਧੀ ਇੱਕ ਵਾਰਨਿੰਗ ਦੇਣਾ ਚਾਹਨਾ ਅਗਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਕਾਉਂਸਲਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੁਪੀਸ਼ ਆਈ ਤਾਂ ਅਸੀਂ ਇੱਟ ਨਾਲ ਇੱਟ ਬਜਾ ਦਾਂਗੇ ਔਰ ਮੈਂ ਇਹ ਗੱਲ ਸ਼ਹਿਰ ਦਾ ਇੱਕ ਵਸਨੀਕ ਵੀ ਹੋਣ ਦੇ ਨਾਤੇ ਕਹਿਣਾ ਇਹ ਗੱਲ ਕੱਲੀ ਭਾਰਤੀ ਜਨਤਾ ਪਾਰਟੀ ਲਈ ਨਹੀਂ ਕਹਿ ਰਿਹਾ ਆਪੋਜੀਸ਼ਨ ਦੇ ਕਿਸੇ ਵੀ ਜਿੱਤੇ ਹੋਏ ਪਬਲਿਕ ਦੇ ਨੁਮਾਇੰਦੇ ਦੇ ਨਾਲ ਅਗਰ ਕੋਈ ਤੱਕਾ ਕਰਨ ਦੀ ਕੋਸ਼ਿਸ਼ ਹੋਈ ਤਾਂ ਅਸੀਂ ਉਹਦੇ ਖਿਲਾਫ ਵੀ ਬੁਲੰਦਵਾ ਚੱਕਾਂਗੇ ਔਰ ਇਹ ਨਹੀਂ ਚੱਲਣ ਦਵਾਂਗੇ ਅਗਰ ਤੁਹਾਨੂੰ ਸਰਕਾਰ ਨੇ ਪਬਲਿਕ ਨੇ ਮੈਡਟ ਦਿੱਤਾ ਤੁਸੀਂ ਬੜੇ ਚੋਰ ਦਰਵਾਜ਼ੇਾਂ ਦੇ ਰਾਹੀਂ ਮੈਡ ਇਲੈਂਡ ਦੀ ਕੋਸ਼ਿਸ਼ ਕੀਤੀ ਤੁਹਾਨੂੰ ਫੇਰ ਵੀ ਮੈਂਡਟ ਨਹੀਂ ਮਿਲਿਆ ਤੁਸੀਂ ਉਹੀ ਜਨਤਾ ਦੇ ਵਿੱਚ ਜਾ ਰਹੇ ਹੋ ਨਾ ਜਿਨ੍ਹਾਂ ਨੇ ਤੁਹਾਨੂੰ 92 ਐਮ.ਐਲ.ਏ ਜਿਤਾ ਕੇ ਦਿੱਤੇ ਸੀ ਅੱਜ ਉਹਨਾਂ ਨੂੰ ਫੇਸ ਕਰਨ ਤੋਂ ਤੁਸੀਂ ਲੋਕ ਡਰ ਰਹੇ ਹੋ ਔਰ ਅੱਜ ਜਿੱਤਦੇ ਹੋਏ ਨੁਮਾਇੰਦਿਆਂ ਦੇ ਨਾਲ ਇਦਾਂ ਦਾ ਵਿਵਹਾਰ ਕਰ ਰਹੇ ਹੋ ਅਸੀਂ ਇਹ ਬਰਦਾਸ਼ਤ ਨਹੀਂ ਕਰਨਾ ਇਹਦੇ ਖਿਲਾਫ ਪੂਰੀ ਆਵਾਜ਼ ਚੱਕਾਂਗੇ ਔਰ ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ ਸਾਨੂੰ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇਹਦੇ ਖਿਲਾਫ ਲਗਾਣਾ ਪਿਆ ਔਰ ਅਸੀਂ ਸਿੱਧੀ-ਸਿੱਧੀ ਮੰਗ ਕਰ ਰਹੇ ਵੀ ਇਹ ਜਿਹੜੇ ਚੋਣਾਂ ਨੇ ਇਹ ਚੋਣ ਜਿਹੜੇ ਢੰਗ ਦੇ ਨਾਲ ਕੀਤੇ ਗਏ ਜਿਸ ਢੰਗ ਦੇ ਨਾਲ 1.5 ਲੱਖ ਲੁਧਿਆਣੇ ਦਾ ਵੋਟਰ ਮੈਂ 1.5 ਲੱਖ ਉਹ ਗਿੜ ਰਹੇ ਆ ਜਿਹੜਾ ਕਾਊਂਟਰ ਤੇ ਜਾ ਕੇ ਪੋਲਿੰਗ ਬੂਥਾਂ ਦੇ ਬਾਹਰੋਂ ਜਾ ਕੇ ਘੁੰਮ ਕੇ ਆ ਕੇ ਵੋਟ ਪਾਣ ਤੋਂ ਵੰਚਿਤ ਰਹਿ ਗਿਆ ਇਹ 1.5 ਲੱਖ ਉਹ ਵੋਟਰ ਆ ਜਿਹੜੇ ਲੋਕ ਘਰਾਂ ਚੋਂ ਗਏ ਨਹੀਂ ਜਾਂ ਪਿੱਛੇ ਰਹਿ ਗਏ ਉਹਨਾਂ ਦੀ ਹਜੇ ਅਸੀਂ ਗੱਲ ਨਹੀਂ ਕਰਦੇ ਸਭ ਤੋਂ ਘੱਟ ਅਗਰ ਵੋਟ ਪਰਸੈਂਟ ਇਹਨਾਂ ਚੋਣਾਂਾਂ ਚ ਹੋਈ ਆ ਤਾਂ ਉਹਦੀ ਵਜ੍ਹਾ ਇਹ ਬੜੀ ਸਿੱਧੀ ਸਿੱਧੀ ਇਹ ਹੈ ਕਿ ਜਿਸ ਟੰਗ ਦੇ ਨਾਲ ਇਹਨਾਂ ਨੇ ਉਹਦਾ ਟਾਈਮਿੰਗ ਲੈ ਲਓ ਵੀ ਸਵੇਰੇ ਅਰਨੀ ਤੋਂ ਸ਼ੁਰੂ ਕੀਤੀ ਉਸੇ ਦਿਨ ਨਤੀਜਿਆਂ ਦਾ ਲੈ ਲਓ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਵੋਟਰਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੁਹਾਨੂੰ ਹੈਰਾਨਗੀ ਹੋਊਗੀ ਇਹ ਵੋਟਰ ਸੂਚੀਆਂ 'ਚ ਜਦੋਂ ਇਤਰਾਜ ਲਾਏ ਇੱਕ ਲੋਹਾਰੇ ਦਾ ਈਸਤ ਸਾਊਥ ਹਲਕੇ ਦੀ ਵੋਟਰ ਸੂਚੀ ਈਸਤ ਹਲਕੇ ਦੇ ਤਾਜਪੁਰ ਰੋਡ ਦੇ ਇੱਕ ਵਾਰਡ ਨਾਲ ਜੁੜੀ ਹੋਈ ਆ ਔਰ ਹਜੇ ਵੀ ਸਾਡੇ ਕੋਲ ਐਸੇ ਨੇ ਜਿਹੜੇ ਇਹ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਦੂਰ ਨਹੀਂ ਕੀਤੀਆਂ ਕਿ ਜਿਹੜੇ ਦੋ-ਦੋ ਤਿੰਨ-ਤਿੰਨ ਕਿਲੋਮੀਟਰ ਚਾਰ-ਚਾਰ ਵਾਰਡ ਛੱਡ ਕੇ ਦੂਜੇ ਵਾਰਡਾਂ ਦੀਆਂ ਸੂਚੀਆਂ ਕਿਸੇ ਹੋਰ ਵਾਰਡ 'ਚ ਲੱਗੀਆਂ ਹੋਈਆਂ ਉਹ ਤਾਂ ਪਕੜ ਚ ਆ ਗੀਆਂ ਪਤਾ ਲੱਗ ਗਿਆ ਕਿ ਇੱਥੇ ਹਨ ਪਰ ਬਹੁਤ ਸਾਰਿਆਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿ ਵੋਟਰ ਸੂਚੀ ਹੈ ਗਈਆਂ ਕਿੱਥੇ ਨੇ ਮਿੱਤਰੋ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਦੇ ਲਈ ਤੁਹਾਨੂੰ ਇਹ ਦੱਸਣ ਦੇ ਲਈ ਕਿਉਂਕਿ ਤੁਸੀਂ ਤੁਹਾਡਾ ਹਮੇਸ਼ਾ ਹੀ ਰੋਲ ਡੈਮੋਕ੍ਰੇਸੀ ਨੂੰ ਜ਼ਿੰਦਾ ਰੱਖਣ ਚ ਪਬਲਿਕ ਦੀ ਆਵਾਜ਼ ਚੱਕਣ ਚ ਮੀਡੀਆ ਦਾ ਬਹੁਤ ਵੱਡਾ ਰਹਿੰਦਾ ਅਸੀਂ ਇਹ ਸਾਰੀਆਂ ਗੱਲਾਂ ਤੁਹਾਡਾ ਸਾਂਝਿਆ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਆ ਔਰ ਮੈਂ ਸਮਝਦਾ ਵੀ ਇਹਨਾਂ ਗੱਲਾਂ ਨੂੰ ਤੁਸੀਂ ਸਾਡਿਆਂ ਨੂੰ ਇਸੇ ਢੰਗ ਨਾਲ ਚੱਕੋਗੇ ਔਰ ਸਰਕਾਰ ਦੇ ਕੰਨ ਤੱਕ ਪਹੁੰਚਾਓਗੇ ਔਰ ਸਰਕਾਰ ਨੂੰ ਬੜੀ ਸਿੱਧੀ ਸਿੱਧੀ ਚੇਤਾਵਨੀ ਅਸੀਂ ਆਪਣੇ ਵੱਲੋਂ ਫੇਰ ਦੁਬਾਰਾ ਦੰਨੇ ਆ ਬਈ ਕੋਈ ਵੀ ਚੁਣਿਆ ਹੋਇਆ ਨਮਾਇੰਦਾ ਅਗਰ ਉਹਦੇ ਨਾਲ ਤੁਸੀਂ ਕੋਈ ਬਲ ਪ੍ਰਯੋਗ ਕੀਤਾ ਉਹਦੇ ਖਿਲਾਫ ਕਾਰਵਾਈ ਕੀਤੀ ਉਹਨੂੰ ਧਮਕਾਇਆ ਉਹਨੂੰ ਡਰਾਇਆ ਅਸੀਂ ਪ੍ਰੇੜ ਕਰਾਵਾਂਗੇ ਸਾਰੇ ਕੌਂਸਲਰਾਂ ਲਈ ਤੁਹਾਡੇ ਸਾਹਮਣੇ ਔਰ ਉਦੇ ਲਈ ਜਿਹੜਾ ਵੀ ਸਾਨੂੰ ਐਜੀਟੇਸ਼ਨ ਕਰਨੀ ਪਈ ਅਸੀਂ ਡਟ ਕੇ ਐਜੀਟੇਸ਼ਨ ਕਰਾਂਗੇ ਪਬਲਿਕ ਦੀ ਆਵਾਜ਼ ਨੂੰ ਪਬਲਿਕ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਨੂੰ ਦੱਬਨ ਨਹੀਂ ਦਿੱਤਾ ਜਾਏਗਾ ਇਹ ਸਾਰੀਆਂ ਮੇਰੀਆਂ ਅੱਜ ਦੀਆਂ ਤੁਹਾਨੂੰ ਗੁਜਾਰਸ਼ਾਂ ਨੇ ਉਹਨਾਂ ਦੇ ਕੈਬਨਿਟ ਮੰਤਰੀ ਜਿਹੜੇ ਇੱਥੇ ਬੈਠੇ ਡੇਰਾਵਾ ਕੇ ਲਾਲਜੀਤਪੁਰ ਉਹ ਤਿੰਨ ਮੰਤਰੀ ਲਗਾਤਾਰ ਲੁਧਿਆਣੇ 'ਚ ਬੈਠੇ ਨੇ ਹੋਟਲਾਂ 'ਚ ਡੇਰੇ ਲਾ ਕੇ ਬੈਠੇ ਨੇ ਉੱਥੇ ਬੁਲਾਇਆ ਜਾ ਰਿਹਾ ਸੱਦਿਆ ਜਾ ਰਿਹਾ ਨਹੀਂ ਉਹਨਾਂ ਦੇ ਘਰਾਂ 'ਚ ਜਾਇਆ ਜਾ ਰਿਹਾ ਔਰ ਉਹਦੇ ਨਾਲ-ਨਾਲ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਨਾਲ ਇੱਕ ਭੂਮਿਕਾ ਅਦਾ ਕਰ ਰਹੇ ਨੇ ਉਹਨਾਂ ਨੂੰ ਡਰਾਉਂ ਧਮਕਾਉਣ ਦੇ ਲਈ ਉਹ ਵੀ ਇਹਨਾਂ ਮੰਤਰੀਆਂ ਦੀ ਛਾਹ ਦੇ ਉੱਤੇ ਕੀਤੀ ਜਾ ਰਹੀ ਹੈ ਸਾਡੇ ਕਿੰਨੇ ਕਾਉਂਸਲਰਾਂ ਨਾਲ ਕੰਟੈਕਟ ਕੀਤਾ ਗਿਆ ਹੈ ਜੀ ਹਾਂ ਜੀ ਕਿ ਕਾਉਂਸਲਰਾਂ ਨੂੰ ਕੰਟੈਕਟ ਕੀਤਾ ਗਿਆ ਸਾਡੇ ਜੋ ਸਾਡੀ ਜਾਣਕਾਰੀ ਚਾਹੇ 6-7 ਕਾਉਂਸਲਰਾਂ ਨੂੰ ਕੰਟੈਕਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਡਰਾਇਆ ਵੀ ਧਮਕਾਇਆ ਵੀ ਪਰ ਹਜੇ ਸਾਡਾ ਕੋਈ ਵੀ ਕਾਉਂਸਲਰ ਬਿਲਕੁਲ ਉਹਨਾਂ ਦੀ ਗੱਲ ਚੱਲਣ ਨੂੰ ਤਿਆਰ ਨਹੀਂ ਉਹਨਾਂ ਨੇ ਸਾਫ਼ ਉਹਨਾਂ ਨੂੰ ਮਨਾਂ ਕੀਤਾ ਸਰ ਵੈਸੇ ਤੁਸੀਂ ਕਹਿ ਰਹੇ ਹੋ ਜੇ ਤੁਸੀਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਵੱਲ ਮੁੜੋਗੇ ਤਾਂ ਲਿਵੇਟ ਕਰੋਗੇ ਪਹਿਲਾਂ ਮਤਲਬ ਇਹ ਦੁਖੀ ਕਰਨ ਕਿ ਕਾਰੀ ਦੋ ਨਹੀਂ ਉਹਦੇ ਲਈ ਸਾਡੇ ਅਸੀਂ ਸਾਰੇ ਡਾਕੂਮੈਂਟਸ ਇਕੱਠੇ ਕਰ ਰਹੇ ਆ ਉਹਦੇ ਲਈ ਫਿਰ ਅਸੀਂ ਇਕੱਠੀ ਕਰਕੇ ਉਹਦੇ ਵਾਸਤੇ ਲਿਟ ਲਗਾਵਾਂਗੇ ਹਾਈ ਕੋਰਟ ਦੇ ਵਿੱਚ ਔਰ ਮਾਨ ਸਾਹਿਬ ਕੋਈ ਲਾ ਜਾਂ ਕਾਨੂੰਨ ਨਹੀਂ ਹੈ ਵੀ ਜਿਵੇਂ ਇੱਕ ਜਿਹੜੀ ਗੱਲ ਬੋਲ ਰਹੇ ਹੋ 1.5 ਲੱਖ ਰੁਪਏ ਤੱਕ ਦਾ ਕਿ ਇਹਨੂੰ ਦੁਆਰਾ ਕਰ ਦਿੱਤਾ ਜਾਵੇ ਨੇ 1.5 ਜਦੋਂ ਉਹ ਜਿਹੜਾ 1.5 ਲੱਖ ਵੋਟਰ ਉਹ ਆ ਜਿਹੜਾ ਉੱਥੇ ਇਲੈਕਸ਼ਨ ਦੁਆਰਾ ਕਰਾਇਆ ਜਾਂ ਦਿੱਤੇ ਜਿੱਦੇ ਤੱਕਾ ਹੋਇਆ ਕਈ ਕਲੋਨੀਆਂ ਦੇ ਵਿੱਚ ਪੂਦਪੂਰੀ ਕਲੋਨੀਆਂ ਦੀ ਵੋਟ ਡੋੜਾ ਦਿੱਤੀ ਗਈ ਸਾਰੇ ਸ਼ਹਿਰ ਸਾਰੇ ਸ਼ਹਿਰ ਦੇ ਹੋਈ ਆਲੇ ਮੈਂ ਉਹੀ ਗੱਲ ਕਹਿ ਰਹੇ ਨੇ ਜਿਹੜੀਆਂ ਗੱਲਾਂ ਅਸੀਂ ਲਗਾਤਾਰ ਚੱਕ ਰਹੇ ਸੀ ਉਹਨਾਂ ਗੱਲਾਂ ਨੂੰ ਤੁਸੀਂ ਬਾਰ-ਬਾਰ ਸੈਕੰਡ ਕੀਤਾ ਔਰ ਉਹਨਾਂ ਨੂੰ ਹੀ ਮੌਜੂਦਾ ਸਰਕਾਰ ਦੇ ਐਮ.ਐਲ.ਏ ਨੇ ਵੀ ਸਾਬਤ ਕਰਤਾ ਕਿ ਕਿ ਇੱਕ ਗੇ ਇੱਕ ਸਵਾਲ ਹੋ ਰਿਹਾ ਵੀ ਜੋ ਇਹ ਐਮਐਲਏ ਦੀ ਵੋਟ ਪਾਉਣ ਦੀ ਗੱਲ ਕਰ ਰਹੇ ਆ ਤੁਹਾਨੂੰ ਲੱਗਦਾ ਵੀ ਕੋਈ ਵੀ ਰੋਟ ਚ ਵੀ ਮੇਅਰ ਚੁਣਨ ਦੇ ਵਿੱਚ ਐਮਐਲਏ ਦੀ ਭੂਮਿਕਾ ਹੋਵੇ ਦੇਖੋ ਇਹਦੇ ਵਿੱਚ ਜੋ ਕਾਰਪੋਰੇਸ਼ਨ ਦਾ ਕਾਨੂੰਨ ਹੋਊਗਾ ਜੋ ਸੰਵਿਧਾਨ ਹੋਊਗਾ ਉਹਦੇ ਬਾਰੇ ਸਟੱਡੀ ਕਰਕੇ ਜੋ ਵੀ ਉਹਦਾ ਨਿਰਣਿਆ ਹੋਊਗਾ ਅਗਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਆ ਤਾਂ ਉਹਨਾਂ ਦੀ ਵੋਟ ਪਊਗੀ ਨਹੀਂ ਹੋਊਗਾ ਤਾਂ ਨੇਚਰਲੀ ਆ ਉਹਨੂੰ ਚੈਲੰਜ ਕੀਤਾ ਜਾਊਗਾ ਜਿਵੇਂ ਚੰਡੀ ਚੰਡੀਗੜ੍ਹ ਜਦੋਂ ਐਮਐਲਏ ਮੇਅਰ ਬਣਿਆ ਤੇ ਇਸੇ ਤਰ੍ਹਾਂ ਕੁਝ ਪ੍ਰਕਿਰ ਕਾਰਨ ਹੋਇਆ ਸੀ ਤੁਹਾਨੂੰ ਲੱਗਦਾ ਕਿ ਉਹ ਇਸ ਤਰ੍ਹਾਂ ਜੀ ਹੋਤੇ ਅਪਨੀ ਸਰ ਲੋਟੋ ਜੀ ਦੀ ਅਪਾ ਕਰ ਚੱਡਿਗੜ ਇੱਕ ਅਲੱਗ ਸਟੇਟ ਆ ਉਹ ਦਾ ਅਲੱਗ ਸੰਵਿਧਾਨ ਆ ਇਹ ਕਾਰਪੋਰੇਸ਼ਨ ਲੁਧਿਆਣਾ ਕਾਰਪੋਰੇਸ਼ਨ ਦਾ ਅਲੱਗ ਸੰਵਿਧਾਨ ਆ ਉਹ ਸੰਵਿਧਾਨ ਪੜਕੀ ਅਪਾ ਉਹਦੇ ਵਰ ਨਹੀਂ ਨੰਨ ਲੇ ਸੀ ਸੰਵਿਧਾਨ ਪੜਿਆ ਨਹੀਂ ਜੇ ਉਸੇ ਵਕੀਲਾਂ ਲਾਇਆ ਨਹੀਂ ਇਸ ਕੰਮ ਨਹੀਂ ਅਸੀਂ ਲਾਇਆ ਜਿਹਦੇ ਚ ਜਿੰਨੀ ਜਾਣਕਾਰੀ ਹੁਣ ਤੱਕ ਸਾਡੇ ਸਾਹਮਣੇ ਆਈ ਆ ਕੋਈ ਕਾਰਪੋਰੇਸ਼ਨ ਦੇ ਵਿੱਚ ਕੋਈ ਮਤਾ ਪਾਸ ਕਰਨ ਦੇ ਲਈ ਜਾਂ ਕਾਰਪੋਰੇਸ਼ਨ ਦੇ ਕੋਈ ਹੋਰ ਸੁਝਾਵਾਂ ਦੇ ਵਿੱਚ ਐਮਐਲਏਾਂ ਦੇ ਜਿਹੜਾ ਵੋਟ ਦੇਣ ਦਾ ਹੱਕ ਹੈ ਮੇਅਰ ਚੁਣਨ ਦੇ ਵਿੱਚ ਐਮਐਲਏਾਂ ਦਾ ਕੋਈ ਰੋਲ ਨਹੀਂ ਹੁੰਦਾ ਸਰ ਜੇ ਰੂਲਿੰਗ ਪਾਰਟੀ ਨੇ ਐਮਐਲਏ ਵੀ ਇਸ ਚੀਜ਼ ਨੂੰ ਚਾਹਦੇ ਨੇ ਤੇ ਗਲਤੀ ਕਿੱਥੇ ਹੋਈ ਹੈ ਗਲਤੀ ਇਨਵੋਲਵ ਨੇ ਇਸ ਚੀਜ਼ ਦੇ ਵਿੱਚ ਇਹ ਕਿਨੇ ਕੀਤੀ ਗਲਤੀ ਮੈਂ ਉਹੀ ਬੇਨਤੀ ਕਰ ਰਿਹਾ ਵੀ ਛੱਜ ਬੋਲੇ ਛੰਨੀ ਕਿਉਂ ਬੋਲੇ ਦੇਖੋ ਬੁੱਢੇ ਨਾਲੇ ਦੇ ਉੱਤੇ ਇੰਨੇ ਪੱਥਰ ਲੱਗੇ ਨੇ ਉਹਨਾਂ ਨੂੰ ਤੋੜਿਆ ਤੋੜਿਆ ਕਿਨੇ ਮੌਜੂਦਾ ਸਰਕਾਰ ਨੇ ਲਾਣ ਵਾਲੀ ਸਰਕਾਰ ਦੇ ਐਮਐਲਏ ਨੇ ਔਰ ਤੋੜ ਕੇ ਉਹਨੇ ਆਵਾਜ਼ ਚੱਕੀ ਅਸੀਂ ਉਹ ਸਵਾਜ਼ ਨੂੰ ਅਸੀਂ ਵੀ ਸੈਕੰਡ ਕੀਤਾ ਅੱਜ ਤੱਕ ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਕਿਉਂ ਕਿਉਂਕਿ ਇਹ ਚੋਰ ਚੋਰ ਮਸیرے ਭਾਈ ਅੱਜ ਵੀ ਇਸ ਐਪੀਸੋਡ ਦੇ ਵਿੱਚ ਅਸੀਂ ਮਾਰੀਏ ਤਾਂ ਪੋਲੇ ਤੇ ਤੁਸੀਂ ਮਾਰੋ ਤਾਂ ਠੋਲੇ ਅੱਜ ਜਦੋਂ ਆਪਣੇ ਘਰ ਨੂੰ ਇਹ ਪੀੜਾ ਪਈ ਤਾਂ ਅੱਜ ਉਹ ਐਮਐਲਏ ਬੋਲ ਰਹੇ ਨਹੀਂ ਜਦੋਂ ਸਾਰਾ ਸ਼ਹਿਰ ਜਿਸ ਗੱਲ ਨੂੰ ਭੁਗਤ ਰਿਹਾ ਉਸ ਗੱਲ ਦੇ ਲਈ ਅਸੀਂ ਆਵਾਜ਼ ਚੱਕ ਰਹੇ ਆ ਉਹ ਉਹ ਜਿਹੜੇ ਐਮਐਲਏ ਨੇ ਗੱਲ ਚੱਕੀ ਸਿਰਫ ਉਹ ਆਪਣਾ ਆਪਣਾ ਵਾਰ ਹਾਰੇ ਤਾਂ ਉਹਨਾਂ ਨੂੰ ਇਹ ਗੱਲ ਯਾਦ ਆਈ ਕਿ ਸ਼ਹਿਰ ਦੇ ਨਾਲ ਸ਼ਹਿਰ ਦੇ ਵੋਟਰਾਂ ਨਾਲ ਤੱਕਾ ਹੋਇਆ ਹਵਾਲਾ ਸਾਹਿਬ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਵੀ ਤੁਹਾਡੇ ਉਸ ਕੌਂਸਲਰ ਦੇ ਨਾਂ ਵੀ ਪਾਸਦਗਨਪੂਰਨ ਦੀ ਕੋਈ ਕੰਮ ਕੀਤੀ ਗਈ ਹੈ ਜੀ ਵੀ ਤੋਂ ਇੱਕ ਹੌਸਲ ਜਿੰਨੇ ਆ ਰਿਹਾ ਟਾਈਮ ਦੇ ਵਿੱਚ ਜਿਵੇਂ ਉਹਨਾਂ ਨੂੰ ਫੰਡ ਦੀ ਦਿੱਕਤ ਆਏਗੀ ਜਾਂ ਵੀ ਕੰਮ ਕਾਰ ਲੈ ਕੇ ਦਿੱਕਤ ਆਏਗੀ ਉਹ ਤੋਂ ਹੀ ਸਪੋਰਟ ਕਰੂਗਾ ਕਿ ਕੋਈ ਹੋ ਜ਼ਿਆਦਾ ਫੰਡ ਨਾ ਦਿੱਤਾ ਜਾਵੇ ਜਾਂ ਕੰਮ ਕਾਰ ਨਾ ਕਰਾਇਆ ਜਾਵੇ ਇਸ ਤਰ੍ਹਾਂ ਦਾ ਕੋਈ ਕਾਨੂੰਨੀ ਵੀ ਕਿਸੇ ਨੂੰ ਫੰਡ ਨਾ ਦਿੱਤਾ ਜਾਵੇ ਇਦਾਂ ਦਾ ਕੋਈ ਕਾਨੂੰਨ ਨਹੀਂ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਇਹ ਗੱਲਾਂ ਚਨਾਵਾਂ ਦੇ ਵਿੱਚ ਹੀ ਨਾ ਐਮ ਐਲ ਏ ਨੇ ਲਗਾਤਾਰ ਆਪਣੇ ਚੋਣਵੀ ਸਮੁੰਦਰਾ ਚ ਕਹੀਆਂ ਕਿ ਜੇ ਤੁਸੀਂ ਆਪਣੇ ਕੋਈ ਆਪੋਜੀਸ਼ਨ ਦਾ ਕਾਉਂਸਲਰ ਜਿਤਾਤਾ ਤਾਂ ਅਸੀਂ ਫੰਡ ਨਹੀਂ ਜਾਰੀ ਕਰਾਂਗੇ ਮੈਂ ਤੁਹਾਨੂੰ ਬੜੀ ਕਲੀਅਰ ਕਲੀ ਗੱਲ ਕਰਦਾ ਵੀ ਇਹ ਕਿਸੇ ਦੇ ਘਰ ਦੀ ਖੇਤੀ ਨਹੀਂ ਹੈ ਇਹ ਸੰਵਿਧਾਨਿਕਾ ਸਾਰਾ ਕੁਝ ਜਿਹੜੇ ਫੰਡ ਰਿਲੀਜ਼ ਹੋਣੇ ਆ ਕਾਰਪੋਰੇਸ਼ਨ ਤੋਂ ਆਉਣੇ ਆ ਉੱਪਰੋਂ ਹੋਣੇ ਆ ਪਬਲਿਕ ਦੀ ਡਿਮਾਂਡ ਤੇ ਹੋਣੇ ਆ ਤਾਂ ਉਹ ਹਰੇਕ ਕੌਂਸਲਰ ਨੂੰ ਉਹ ਮਿਲਣਗੇ ਬਿਲਣਗੇ ਉਹਦਾ ਹੱਕ ਕਿਹਾ ਜਾ ਰਿਹਾ ਸੀ ਕਿ ਵੀ ਕਾਰਪੋਰੇਸ਼ਨ ਜਿਹੜੀ ਹੈ ਫੰਡ ਰੀਲੀਜ਼ ਨਹੀਂ ਕਰਦੀ ਵੀ ਕੌਂਸਲਰ ਹੈ ਨਹੀਂਗੇ ਜਿਹੜੇ ਕੰਮ ਕਰਵਾ ਰਹੇ ਨੇ ਉਹ ਐਮਐਲ ਨੇ ਆਪਣੇ ਫੰਡ ਚੋਂ ਕਰਵਾ ਰਹੇ ਚੋ ਜਨਤਾ ਨੂੰ ਕਿਹਾ ਜਾ ਰਿਹਾ ਸੀ ਸਾਹਿਬ ਜੀ ਮੈਂ ਹਸਪਤਾਲ ਤੇ ਪੁੱਛਦਾ ਰਹਾਂ ਇਹਦੇ ਵਿੱਚ ਬੜਾ ਸਿੱਧਾ ਸਵਾਲ ਆ ਜਿਹੜੇ 3 ਦਿਨ ਪਹਿਲਾਂ ਉਹ ਘੱਟਣ ਹੋਏ ਚੋਨਾਵਾ ਦਾ ਲੱਗਣ ਤੋਂ ਪਹਿਲਾਂ ਉਹ ਜਿਹੜੇ ਇੱਕ ਇੱਕ ਏਰੀਆ ਚ 5 5 6 6 ਕਰੋੜ ਦੇ ਉਹ ਘੱਟਣ ਮੰਨਦੇ ਨੇ ਕੀਤੇ ਤੁਸੀਂ ਉਹਦੀ ਮੈਨੂੰ ਇੱਕ ਵੈਰੀਫਿਕੇਸ਼ਨ ਲੈ ਕੇ ਦੇ ਦਿਓ ਕਿ ਕਿੱਥੇ ਉਹ ਪਾਸ ਹੋਏ ਕਿੱਥੋਂ ਫੰਡ ਰਿਲੀਜ਼ ਹੋਇਆ ਕਿਹੜੀ ਕਮੇਟੀ ਚੋਂ ਮਤੇ ਪਾਸ ਹੋਏ ਕਿਹੜੇ ਠੇਕੇਦਾਰ ਨੂੰ ਉਹ ਕੰਮ ਅਲਾਟ ਹੋਏ ਜਿਨ੍ਹਾਂ ਦੇ ਨੀਂ ਪੱਥਰ ਇਹਨਾਂ ਐਮ ਐਲ ਏ ਸਹਿਬਾਨਾਂ ਨੇ 2 ਦਿਨ ਪਹਿਲਾਂ ਜਾ ਕੇ ਲਗਾਈ ਸੀ ਉਹ ਸਾਰਾ ਝਾਲੀ ਸੀ ਇਹ ਲੋਕਾਂ ਨੂੰ ਪਰਮਾਨ ਲਈ ਆਮ ਆਦਮੀ ਪਾਰਟੀ ਦੇ ਸਾਰੇ ਹੱਤਖੰਡੇ ਨੇ ਇਹ ਸਿਰਫ ਸਿਰ ਲੋਕਾਂ ਨੂੰ ਪਰਮਾਂਦੇ ਨੇ ਝੂਠ ਬੋਲਦੇ ਨੇ ਸਭ ਜਵਾਬ ਦਿਖਾਉਂਦੇ ਨੇ ਤੁਸੀਂ ਡਿਮਾਂਡ ਕਰਦੇ ਹੋ ਕਿ ਇਲੈਕਸ਼ਨ ਦੁਬਾਰਾ ਕਰਾਇਆ ਜਾਏ ਅਸੀਂ ਕਹਿੰਦੇ ਵੀ ਇਹ ਇਲੈਕਸ਼ਨ ਰੱਦ ਕੀਤੇ ਜਾਣ ਔਰ ਦੁਬਾਰਾ ਫੇਅਰ ਇਲੈਕਸ਼ਨ ਹੋਣ ভোটার ਸੂਚੀਆਂ ਕਲੀਅਰ ਹੋਣ ਜੋ ਹਾਈ ਕੋਰਟ ਦੀਆਂ 2.5 ਸਾਲ 2 ਸਾਲ ਤੁਸੀਂ ਇਲੈਕਸ਼ਨ 延迟 ਕਰਾਏ ਆ ਤੁਸੀਂ ਡਿਲੀਮਿਟੇਸ਼ਨ ਦਾ ਬਹਾਨਾ ਕਰਦੇ ਰਹੇ ਤੁਸੀਂ ਨਵੀਆਂ ভোটার ਸੂਚੀਆਂ ਜਾਰੀ ਕੀਤੀਆਂ ਅਗਰ 2.5 ਸਾਲ ਜੋ ਤੁਸੀਂ ਤਿਆਰੀ ਨਹੀਂ ਕਰ पाए ਤੈਨੂੰ ਚੋਣਾਂ ਲਈ ਤੁਹਾਨੂੰ ਕਿੰਨਾ ਟਾਈਮ ਚਾਹੀਦਾ ਮੈਂ ਤਾਂ ਡਰ ਰਹੀ ਸੀ ਕਿ ਪਾਰਟੀ ਦੇ ਨਾਲ ਕਿਉਂਕਿ ਮੇਰ ਬਣਾਉਣ ਲਈ ਜਿਹੜੀਆਂ ਸੀਟਾਂ ਚਾਹੀਦੀਆਂ ਨੇ ਜੇਕਰ ਮੈਂ ਕੌਂਸਲਰ ਅੰਦਰ ਉੱਤਰ ਕਹੀ ਬਤਾਦਾ ਅਸੀਂ ਬੜਾ ਸਿੱਧਾ ਸਿੱਧਾ ਮੈਂ ਤੁਹਾਡੇ ਮਾਧਿਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਰਤੀ ਜਨਤਾ ਪਾਰਟੀ ਆਪਣਾ ਬੰਦਾ ਖੜਾ ਕਰੂ ਤੁਸੀਂ ਉਹਨੂੰ ਸਾਰੇ ਰੜਕੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਇਹ ਜਿਹੜੇ ਝੂਠੇ ਆ ਇਹਨਾਂ ਨੂੰ ਪਰੇ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਉਹ ਉਹਨੂੰ ਮੇਅਰ ਦੇ ਉੱਤੇ ਵੋਟ ਦਿਓ ਆਪਣੀ ਜ਼ਮੀਰ ਦੇ ਆਧਾਰ ਤੇ ਸਾਰੇ ਦੇਣ ਅਸੀਂ ਸ਼ਹਿਰ ਦੇ ਵਿਕਾਸ ਦੇ ਲਈ ਸ਼ਹਿਰ ਨੂੰ ਅੱਗੇ ਲੈ ਕੇ ਜਾਣ ਦੇ ਲਈ ਸ਼ਹਿਰ ਨੂੰ ਆਈਕਨ ਲੈਵਲ ਹਿੰਦੁਸਤਾਨ ਜੋ ਬਣਾਉਣ ਦੇ ਵਿੱਚ ਆਪਣਾ ਰੋਲ ਅਦਾ ਕਰਾਂਗੇ ਪਰ ਇੰਨੇ ਕਿ ਕੌਂਸਲਰ ਉਹਨਾਂ ਨੇ ਨਹੀਂ ਬਣਦਾ ਜੀ ਮੈਂ ਸਾਰਿਆਂ ਨੂੰ ਉਹਨਾਂ ਦੀ ਅੰਤਰ ਆਤਮਾ ਨੂੰ ਕਹਿ ਰਿਹਾ ਵੀ ਆਪਣੀ ਅੰਤਰ ਆਤਮਾ ਦੀ ਆ ਪਾਰਟੀ ਤੋਂ ਉੱਤੇ ਉੱਠ ਕੇ ਅੰਤਰ ਆਤਮਾ ਦੀ ਆਵਾਜ਼ ਬਣ ਕੇ ਉਨ ਦਿਓ ਜਿਸ ਢੰਗ ਦੇ ਨਾਲ ਤੁਹਾਡੀਆਂ ਪਾਰਟੀਆਂ ਦੇ ਵਤੀਰੇ ਆ ਆਮ ਆਦਮੀ ਪਾਰਟੀ ਦਾ ਜਿਹੜਾ ਬਤੀਰਾ ਇਹ ਇਹ ਪੰਜਾਬ ਨੂੰ ਸਾਡੇ ਸ਼ਹਿਰ ਨੂੰ ਅੱਗੇ ਲਿਜਾਣ ਵਾਲਾ ਨਹੀਂ ਇਹ ਸ਼ਹਿਰ ਨੂੰ ਡਬੋਣ ਵਾਲਾ ਸਰਕਾਰ ਮਕਮਲ ਮਾਰ ਸਾਹ ਵੱਲੋਂ ਕਿਆ ਜਾ ਸਕਦੀ ਹੈ ਭਾਜਪਾ ਵੱਲੋਂ ਤੱਕਾ ਕਰਕੇ ਮੇਅ ਲੈ ਕੇ ਜਾਂਦੇ ਅਸੀਂ ਸੁਪਰੀਮ ਕੋਰਟ ਤੋਂ ਮੇਅ ਲੈ ਕੇ ਆਨੇ ਆ ਜਿਵੇਂ ਚੰਡੀਗੜ੍ਹ ਦਾ ਲੈ ਕੇ ਆਉਂਦੇ ਜੇ ਇੰਨਾ ਤੱਕਾ ਕਰਦੀ ਸਰਕਾਰ ਤੁਸੀਂ ਕਿ ਟੋਪ ਦਾ ਰੋਕਣਾ ਅਸੀਂ ਤਾਂ ਪਹਿਲਾਂ ਹੀ ਕਹਿ ਚੁੱਕੇ ਆ ਤੱਕਾ ਇਸ ਤੋਂ ਵੱਧ ਤੱਕਾ ਹੋਰ ਕੀ ਹੋਊਗਾ ਤੁਸੀਂ ਦੇਖੋ ਨਾ ਜੀ ਵੋਟਾਂ ਤੋਂ ਪਹਿਲਾਂ ਜਿਸ ਤੰਗ ਦੇ ਨਾਲ ਉਹਨਾਂ ਨੇ ਸਾਡੇ ਲੋਕਾਂ ਨੂੰ ਡਰਾਇਆ ਠੰਕਾਇਆ ਅਨੀਤੂ ਜੀ ਬੈਠੇ ਨੇ ਰੇਡ ਮਾਰਤੀ ਕਹਿੰਦੇ ਜੀ ਉੱਥੇ 200 ਪੇਟੀ ਸ਼ਰਾਬ ਦੀ ਪਈ ਆ ਇੱਕ ਵੈਜੀਟੇਰੀਅਨ ਢਾਬੇ ਤੇ ਤੁਸੀਂ ਸਾਰਾ ਮੀਡੀਆ ਉੱਥੇ ਮੌਜੂਦ ਸੀ ਕੋਈ ਪੇਟੀ ਲੱਭੀ ਔਰ ਉਹ ਅਗਲੇ ਦਿਨ ਉਹਦੇ ਤੇ ਪਰਚਾ ਵੀ ਹੋ ਗਿਆ ਦੂਜੇ ਪਾਸੇ 30 ਨੰਬਰ ਵਾਰਡ ਸਾਡਾ ਨਾਲ ਲੱਗਦਾ ਉੱਥੇ ਐਡੀ ਮਾਰ ਕਟਾਈ ਹੋਈ ਉਹ ਇੰਨੀ ਇੰਜਰਡ ਹੋਇਆ ਹਸਪੀਟਲ ਤੇ ਦਾਖਲ ਬੰਦਾ 307 ਵੀ ਲੱਗਦੀ ਆ ਉਹਦਾ ਅੱਜ ਤੱਕ ਪਰਚਾ ਨਹੀਂ ਦਰਜ ਹੋਇਆ ਔਰ ਕਿਹਾ ਜਾ ਰਿਹਾ ਕਿ ਅਸੀਂ ਕਰਾਸ ਕਰਾਂਗੇ ਹੁਣ ਇਸ ਤੋਂ ਵੱਧ ਹੋਰ ਕੀ ਤੱਕਾ ਕਰ ਲੈਣਗੇ ਇਹ ਆਦਨੀ ਦੇਵੀ ਜੀ ਕੋਈ ਗੱਲ ਪੁੱਛਣੀ ਹੋਵੇ ਦਾ ਧੰਨਵਾਦ ਕਰਨਾ ਚਾਹਨਾ ਤੁਸੀਂ ਆਏ ਔਰ ਸਾਡੀ ਗੱਲ ਸੁਣੀ ਔਰ ਰਜਨੀਸ਼ ਤਮਾਰ ਜੀ ਸਾਡਾ ਜ਼ਿਲ੍ਹਾ ਪ੍ਰਧਾਨ ਜੀ ਨੇ ਬੜੀ ਡਿਟੇਲ ਦੇ ਵਿੱਚ ਜੋ ਇਲੈਕਸ਼ਨਾਂ ਦੇ ਵਿੱਚ ਹੋਇਆ ਉਹਦੇ ਬਾਰੇ ਸਾਰਾ ਦੱਸਿਆ ਹੈ ਪਰ ਮੈਂ ਤੁਹਾਡਾ ਦੂਸਰਾ ਧੰਨਵਾਦ ਇਹ ਕਰਨਾ ਚਾਹਨਾ ਕਿ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਸੀ ਸਾਡੇ 77 ਨੰਬਰ ਵਾਰਡ ਦੇ ਵਿੱਚ ਮੈਂ ਬਾਰ ਬਾਰ ਤੁਹਾਨੂੰ ਟੈਲੀਫੋਨ ਕੀਤੇ ਵੀ ਤੁਸੀਂ ਉੱਥੇ ਪਹੁੰਚੋ ਵੀ ਉੱਥੇ ਐਮਐਲਏ ਜਿਹੜਾ ਵੇ ਆਪਣੀ ਵਾਈਫ ਨੂੰ ਜਿਤਾਣ ਦੇ ਖਾਤਰ 100 100 150 ਗੁੰਡੇ ਨਾਲ ਲੈ ਕੇ ਬਾਹਰੋਂ ਬੁਲਾ ਕੇ ਰੋਡ ਦੇ ਉੱਪਰ ਖੜਾ ਰਿਹਾ ਔਰ ਮੇਰੇ ਜਿਹੜੇ ਕਾਉਂਸਲਰ ਸਾਨੂੰ ਉਥੋਂ ਪੂਨਮ ਰਤੜਾ ਜੀ ਔਰ ਉਹਨਾਂ ਦਾ ਬੇਟਾ ਉਹਨਾਂ ਨੂੰ ਧੱਕੇ ਤੱਕ ਮਾਰੇ ਗਏ ਲੇਡੀਜ਼ ਨੂੰ ੱੱਕੇ ਮਾਰੇ ਗਏ ਉਹਦਰ ਮਰ ਰਤੜਾ ਜੀ ਨੂੰ ਸ਼ਰਮ ਦੀ ਗੱਲ ਹੈ ਔਰ ਮੈਂ ਇੱਕ ਹੋਰ ਗੱਲ ਜਰੂਰ ਕਹਿਣਾ ਚਾਹੁੰਦਾ ਮੈਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰ ਜਿੱਤੇ ਨੇ ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਜੇ VOTING ਹੁੰਦੀ ਹੈ ਨਾ ਤੇ ਇਹਨਾਂ ਦਾ ਮੇਅਰ ਨਾ ਬਣਦੇ ਹੋ ਮੈਨੂੰ ਕੋਈ ਵੀ MLA ਦੱਸ ਦਿਓ ਜਿੱਦਾਂ ਲੁਧਿਆਣਾ ਸੈਂਟਰ ਦੇ ਮੈਂ ਪੱਪੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਆਪਣੀ ਵਾਈਫ ਨਜ਼ਰ ਕੱਲੇ ਆ ਰਹੀ ਸੀ ਤੁਸੀਂ ਆਪਣੇ ਵਾਈਫ ਦੇ 70 ਨੰਬਰ ਵਾਰਡ ਤੋਂ ਬਾਹਰ ਨਿਕਲੇ ਨਹੀਂ ਹੈਗੇ ਆਪਣਾ ਭਾਂਜਾ ਨਜ਼ਰ ਆ ਰਿਹਾ ਸੀ ਬਾਕੀ ਜਿਹੜੇ ਕੈਂਡੀਡੇਟ ਸੀ ਉਹ ਕਿੱਥੇ ਸੀ ਕਿਸੇ ਵੀ ਕਾਰਜਕਰਤਾ ਦੋਨਾਂ ਨੇ ਸਾਥ ਨਹੀਂ ਦਿੱਤਾ ਸਿਰਫ ਆਪਣੀ ਵਾਈਫ ਨੂੰ ਜਿਤਾਉਣ ਵਾਸਤੇ ਬਾਰੋਂ ਗੁੰਡੇ ਬੁਲਾ ਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਉੱਪਰ ਵਰਕਰਾਂ ਦੇ ਉੱਪਰ ਡਰਾਉਂਦੇ ਰਹੇ ਧਮਗਾਉਂਦੇ ਰਹੇ ਔਰ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਟਾਈਮ ਇਹਨਾਂ ਨੇ ਦਸ਼ਤ ਭਾਈ ਇੱਕ ਦਿਨ ਪਹਿਲਾਂ ਸਾਡੇ ਨੀਟੂਜ ਤੇ ਪਰਚਾ ਦਰਜ ਦੇਖੋ ਕਰਤਾ ਔਰ ਉਹਤੇ ਕਿੰਨਾਂ ਨੇ ਮਾਹੌਲ ਖਰਾਬ ਕੀਤਾ ਔਰ ਸਾਡੇ ਵਰਕਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਪਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਕੋਈ ਵੀ ਡਰਿਆ ਨਹੀਂ ਕੋਈ ਕਰਨ ਨਹੀਂ ਬੈਠਾ ਪਰ ਦਹਿਸ਼ਤ ਦਾ ਮਾਹੌਲ ਸੀ ਸ਼ਹਿਰ ਦੇ ਵਿੱਚ ਹਾਲਾਤ ਕਿੰਨੇ ਖਰਾਬ ਸਨ ਉਹ ਤੁਸੀਂ ਸਾਰੇ ਜਾਣਦੇ ਹੋ ਇਹ ਤੁਹਾਡੀ ਮਿਹਰਬਾਨੀ ਕਰਕੇ ਹੀ ਔਰ ਮੈਂ ਇੱਕ ਗੱਲ ਹੋਰ ਜਰੂਰ ਕਹਿਣਾ ਚਾਹਾਂਗਾ ਜਦੋਂ ਸੀਪੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੁਝ ਅਫਸਰਾਂ ਦੀ ਡਿਊਟੀ ਲਗਾਈ ਉਹ ਕਹਿੰਦੇ ਵੀ ਨਹੀਂ ਅਸੀਂ ਬਿਲਕੁਲ ਤੁਹਾਨੂੰ ਜਿਹੜੇ ਇਲੈਕਸ਼ਨ ਹੋਣਗੇ ਫੇਰ ਹੋਣਗੇ ਕੋਈ ਤੱਕਾ ਨਹੀਂ ਹੋਏਗਾ ਮੈਂ ਦੇਖੋ ਇਹ ਜ਼ਰੂਰ ਗੱਲ ਕਵਾਂਗਾ ਵੀ ਜਸਟ ਟਾਈਮ ਹੀ ਅਸੀਂ ਅਫਸਰਾਂ ਨੂੰ ਟੈਲੀਫੋਨ ਕੀਤਾ ਉਹਨਾਂ ਨੇ ਸਾਡਾ ਟੈਲੀਫੋਨ ਚੁੱਕਿਆ ਔਰ ਮੌਕੇ ਤੇ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਬਾਈ ਚਾਂਸ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਬਲਾਕੇ ਸਾਡੇ ਡਰਿਆ ਜਾ ਰਿਆ ਸੀ دہشت ਦਾ ਮਾਹੌਲ ਸੀ ਇਹ ਗੁੰਡਾਗਰਦੀ ਕਰਨਾ ਚਾਹੁੰਦੇ ਸੀ ਪਰ ਇਹ ਸ਼ਹਿਰ ਦਾ ਮਾਹੌਲ ਠੀਕ ਮੈਂ ਪੁਲਿਸ ਦੇ ਸੀਬੀ ਸਾਹਿਬ ਨੂੰ ਜਿਹੜੀ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਬੇ ਲੁਧਿਆਣਾ ਉਹਨਾਂ ਨੇ ਬਚਾ ਕੇ ਰੱਖਿਆ ਲੁਧਿਆਣਾ ਦਾ ਜਿਹੜਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਔਰ ਬਾਕੀ ਸਾਡੇ ਰਜਨੀਸ਼ ਤਮਾਨ ਜੀ ਨੇ ਜੋ ਇਲੈਕਸ਼ਨ ਦੇ ਟਾਈਮ ਜੋ ਗੱਲਾਂ ਹੋਈਆਂ ਸਾਰੀਆਂ ਤੁਹਾਡੇ ਨਾਲ ਡਿਟੇਲ ਚ ਦੱਸੀਆਂ ਇਹਨਾਂ ਨੇ ਇੱਕ ਲਾਰੀ ਵੀ ਗੱਲ ਕੀਤੀ ਕਿੰਨੇ ਕਿੰਨੇ ਕੁਝ ਆਫਰ ਕੀ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਨੇ ਕਾਂਗਰਸ ਦੇ ਵੀ ਜੋ ਤੁਹਾਨੂੰ ਪਤਾ ਚੱਲਦਾ ਜਿਹੜੇ ਕਾਉਂਸਲਰ ਨੇ ਉਹਨਾਂ ਦੇ ਵੀ ਘਰ ਜਾ ਰਹੇ ਨੇ ਔਰ ਸਾਡੇ ਭਾਜਪਾ ਦੇ ਨੇ ਕਾਉਂਸਲਰ ਨੇ ਉਹਨਾਂ ਨੂੰ ਵੀ ਅਪਰੋਚ ਕੀਤਾ ਜਾ ਰਿਹਾ ਹੈ ਆਫਰਾਂ ਵੱਟੀਆਂ ਵੱਟੀਆਂ ਕਰਦੇ ਨੇ ਇਹ ਝੂਠ ਬੋਲਦੇ ਨੇ ਦੇਖੋ ਵਗੈਰਾ ਕੋਈ ਫਰਕ ਨਹੀਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਨਾ ਇਹ ਝੂਠੇ ਲੋਕ ਨੇ ਝੂਠ ਬੋਲਦੇ ਨੇ ਇਹ ਜਸਟਿਸ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਜੀ ਭਾਰਤੀ ਜਨਤਾ ਪਾਰਟੀ ਸਾਡੇ ਐਮਐਲਏ ਖਰੀਦ ਰਹੀ ਏ 20 ਕਰੋੜ ਵੀ ਇਹ ਮੁੱਲ ਲਾਤਾ 15 ਕਰੋੜ ਵੀ ਇਹ ਮੁੱਲ ਲਾਤਾ ਇਹਨਾਂ ਦੇ ਐਮਐਲਏ 2-2 ਟਕੇ ਦੇ ਐਮਐਲਏ ਨੇ ਔਰ ਆਪਣੀ ਕੀਮਤ ਵਧਾਉਣ ਵਾਸਤੇ ਇਹਨਾਂ ਨੇ ਉਸ ਟਾਈਮ ਕੀਮਤਾਂ ਰੱਖ ਦੀਆਂ ਜੀ 20 ਕਰੋੜ ਰੁਪਈਆ 15 ਕਰੋੜ ਰੁਪਈਆ ਜਿਹੜੇ 2-2 ਟਕੇ ਦੇ ਵਿਗਨ ਵਾਲੇ ਐਮਐਲਏ ਹੋਣ ਉਹਨਾਂ ਨੂੰ 20 ਕਰੋੜ ਰੁਪਈਆ ਦੇ ਦੇਗਾ ਔਰ ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ ਕੋਈ ਕੌਂਸਲਰ ਜਿਹੜਾ ਇਹਨਾਂ ਕੋਲ ਪਰਚੇਜ ਨਹੀਂ ਹੋ ਗਿਆ ਖਰੀਦਿਆ ਨਹੀਂ ਜਾਏਗਾ ਸਾਨੂੰ ਆਪਣੇ ਕਰਮ ਕਰਤਾ ਤੇ ਮਾਣ ਹੈ ਸਰ ਤੁਸੀਂ ਕਹਿ ਰਹੇ ਹੋ ਵੀ ਵੋਟਰ ਦੇ ਦੌਰਾਨ ਕਾफी ਧੱਕੇਸ਼ਾਹੀ ਹੋਈ ਆ ਹਾਲੇ ਕਿ ਗੋਰਾ ਨੋਸ ਰੋਡਾਂ ਦੇ ਉਧਰ ਬੀਜਪੀ ਦੇ ਉਹਨਾਂ ਦੀ ਗੂੜ ਪੜ ਗਈਆਂ ਵੀਡੀਓ ਫਾਈਲ ਕੀਤੀਆਂ ਪ੍ਰੈਸ ਕਾਨਫਰੰਸ ਕੀਤੀਆਂ ਤੁਸੀਂ ਵੀ ਕਾफी ਕੀਤਾ ਕਿ ਤੁਸੀਂ ਜਿਹੜਾ ਚੋਣ ਚਨਾਵ ਆਯੋਜਕ ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਹੁੰਦੇ ਨੇ ਮੇਨ ਹੁੰਦੇ ਨੇ ਉਹਨਾਂ ਨੂੰ ਕੋਈ ਕੰਪਲੇਟ ਦਿੱਤੀ ਕੋਈ ਦੇ ਕੋਈ ਦੇਖੋ ਅਸੀਂ ਜ਼ਿਲ੍ਹੇ ਦੇ ਵੱਲੋਂ ਸ ਔਰ ਹੋਰ ਕਸ਼ੋਰ ਤਿਆਰ ਹੋਰ ਆ ਰਹੀਆਂ ਨੇ ਜਿੱਦਾਂ ਜਿੱਦਾਂ ਸਾਨੂੰ ਪਤਾ ਚੱਲ ਰਿਹਾ ਹੈ ਸਾਡੇ ਰਜਨੀਸ਼ ਤਮਾਨ ਜੀ ਜ਼ਿਲ੍ਹਾ ਪ੍ਰਧਾਨ ਜੀ ਬੜੇ ਬਰੀਕੀ ਦੇ ਨਾਲ ਉਹਦੀ ਜਾਂਚ ਕਰਕੇ ਹਰ ਜਗ੍ਹਾ ਤੇ ਕੋਰਟ ਦੀ ਵੀ ਜਾਵਾਂਗੇ ਹਰ ਜਗ੍ਹਾ ਤੇ ਜਾ ਕੇ ਜਿੱਥੇ ਜਿੱਥੇ ਵੀ ਬਿਲਕੁਲ ਜੀ ਬਿਲਕੁਲ ਅਸੀਂ 90 ਪਾਸ ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਵਾਲੇ ਦੇਣ ਜਾਈ ਦੋ ਦਿਨ ਪਹਿਲਾਂ ਜਿੰਨੀਆਂ ਕੰਪਲੇਂਟ ਸੀ ਜਿੰਨੀਆਂ ਕੋਈ ਜਿਸ ਦਾ ਤੁਸੀਂ ਦਾਪ ਪ੍ਰੋਪਰ ਅਵਾਰਡ ਦੀ ਗੱਲ ਕਰ ਰਹੇ ਹੋ ਗੌਰ ਬਰੋੜਾ ਜੀ ਵਾਲੇ ਉਹਦੀ ਵੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਪਾਈ ਆ ਔਰ ਬਕਾਇਦਾ ਬੋਰਡ ਫਾਟਦਿਆਂ ਦੀ ਪਿਕਚਰ ਔਰ ਸਾਰਾ ਕੁਝ ਨਾਲ ਸੈਂਡ ਕੀਤਾ ਹੋਇਆ ਮੈਂ ਇੱਕ ਹੋਰ ਆਪਣੇ ਕਾਰਕਟਰਾਂ ਨੂੰ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ ਕੋਈ ਡਿਪਟੀ ਮੇਰ ਦਾ ਤੁਹਾਨੂੰ ਲਾਲਚ ਦੇ ਰਹੇ ਨੇ ਕੋਈ ਪੈਸੇ ਦਾ ਲਾਲਚ ਦੇ ਰਹੇ ਨੇ ਇਹਨਾਂ ਦੀ ਵੀਡੀਓ ਬਣਾਵੋ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਜਿਹੜਾ ਤੁਹਾਨੂੰ ਇਹ ਲੋਕ ਕਹਿ ਰਹੇ ਨੇ ਤੁਹਾਡੇ ਪਰਚੇ ਬਣਾ ਦੇਾਂਗੇ ਕੋਈ ਤੁਹਾਡੇ ਤੇ ਪਰਚੇ ਨਹੀਂ ਬਣਾ ਸਕਦਾ ਜੇ ਪਰਚੇ ਬਣਾਣਗੇ ਤੇ ਭਾਰਤੀ ਜਨਤਾ ਪਾਰਟੀ ਉਹਦਾ ਜਵਾਬ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਅਸੀਂ ਦਵਾਂਗੇ ਮੈਂ ਸਾਰੇ ਆਪਣੇ ਕਾਰਜਕਰਤਾ ਨੂੰ ਪ੍ਰਾਰਥਨਾ ਹੱਥ ਜੋੜ ਕੇ ਕਰਨਾ ਚਾਹਨਾ ਵੀ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਕਬਰਾਂ ਦੀ ਲੋੜ ਨਹੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰੋ ਜੇ ਜੇਗੇ VOTING ਹੋਈ ਮੰਨ ਲਓ ਤੁਹਾਡਾ ਕੈਂਡੀਡੇਟ ਖੜਾ ਆਇਆ ਤੇ ਤੁਸੀਂ ਕਾਂਗਰਸੀਆਂ ਦੇ ਕਾਉਂਸਲਰਾਂ ਨੂੰ ਵੀ ਕਹੋਗੇ ਕਿ ਉਹ ਤੁਹਾਨੂੰ ਵੋਟ ਪਾਓ ਦੇਖੋ ਮੈਂ ਜੋ ਪ੍ਰਧਾਨ ਜੀ ਨੇ ਕਿਹਾ ਮੈਂ ਤੇ ਅਪੀਲ ਕਰਨਾ ਚਾਹਨਾ ਇਸ ਜੇ ਤਰੀਕੇ ਦੇ ਨਾਲ ਸਾਰੇ ਦੇਸ਼ ਦੇ ਵਿੱਚ ਤਰੱਕੀ ਹੋ ਰਹੀ ਹੈ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਰਕਾਰਾਂ ਨੇ ਜਾਂ ਜਿੱਥੇ ਜਿੱਥੇ ਮੇਅਰ ਨੇ ਭਾਰਤੀ ਜਨਤਾ ਪਾਰਟੀ ਦੇ ਜਿੰਨੀ ਡਿਵੈਲਪਮੈਂਟ ਹੋ ਰਹੀ ਹੈ ਉਸ ਡਿਵੈਲਪਮੈਂਟ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਜੇ ਜਦਾ ਕੋਈ VOTING ਦੀ ਜਦੋਂ ਤੁਸੀਂ ਗੱਲ ਕੀਤੀ ਹੈ ਜੇ ਵੋਟਰਾਂ ਇੱਕ ਰਹੰਦੇ ਨੇ ਤੇ ਜਿੱਥੇ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਮੇਅਰ ਖੜਾ ਹੁੰਦਾ ਹੈ ਜਾਂ ਕੁਝ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਦੇ ਵੀ ਕਰਤਾ ਨੂੰ ਕਾਉਂਸਲਰ ਨੂੰ ਚਾਹੀਦਾ ਵੇ ਭਾਜਪਾ ਨੂੰ ਵੋਟ ਪਾ ਦਿਓ ਕਿਉਂ ਕਿ ਉਹਨਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ ਪੰਜਾਬ ਦਾ ਮੌਲ ਠੀਕ ਹੋ ਜਾਵੇ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਸੋਚਣਾ ਚਾਹੀਦਾ ਠੀਕ ਹੈ ਠੀਕ ਹੈ ਠੀਕ ਹੈ ਬਾਅਦ ਵਿੱਚ